ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਲਾਲੀ ਗੋਸਲ। ਸੋ ਆਹ ਤੁਹਾਨੂੰ ਆਪਾਂ ਰੂਟ ਦਿਖਾਉਣੇ ਆ। ਡੱਬਵਾਲੀ ਤੋਂ ਕਈ ਵੀਰ ਜਾਂਦੇ ਨੇ ਹਨੂੰਮਾਨਗੜ੍ਹ ਨੂੰ, ਹਨੂੰਮਾਨਗੜ੍ਹ ਜੋਧਪੁਰ ਨੂੰ। ਵੱਡਾ ਰੋਡ ਤੁਸੀਂ ਪਾ ਲੈਂਦੇ ਹੋ ਕਈ ਵਾਰੀ ਆਪਾਂ, ਹਨਾ, ਸਾਰੇ ਜਣੇ। ਸੋ ਬੇਨਤੀ ਹੈ ਕਿ ਇਹ ਰੋਡ ਬੰਦ ਆ। ਜਿਹੜੇ ਵੀਰ ਵੀ ਹਨੂੰਮਾਨਗੜ੍ਹ ਤੇ ਜੋਧਪੁਰ ਨੂੰ ਜਾ ਰਹੇ ਨੇ, ਬੀਕਾਨੇਰ ਨੂੰ, ਇਹ ਵੱਡਾ ਰਸਤਾ ਨਾ ਚੜ੍ਹਿਓ ਉੱਪਰ, ਕਿਉਂਕਿ ਆ ਕੇ ਮੁੜ ਕੇ ਤੁਸੀਂ ਪਛਤਾਓਗੇ। ਇਹ ਰਸਤਾ ਬਿਲਕੁਲ ਬੰਦ ਆ। 40-45 ਕਿਲੋਮੀਟਰ ਤੁਸੀਂ ਰਸਤਾ ਆ ਕੇ ਵੀ ਵਾਪਸ ਮੁੜੋਗੇ 40-45 ਕਿਲੋਮੀਟਰ। 45 ਕਿਲੋਮੀਟਰ ਤੁਸੀਂ ਡਰਾਈਵ ਕਰਕੇ ਫਿਰ 45 ਕਿਲੋਮੀਟਰ ਤੱਕ ਕਿਤੇ ਕੱਟ ਵੀ ਹੈ ਨਹੀਂਗਾ। ਇੱਧਰ ਦੇਖੋ, ਕਿਸੇ ਪਾਸੇ ਕੋਈ ਕੱਟ ਨਹੀਂ ਹੈਗਾ। 45 ਕਿਲੋਮੀਟਰ ਹੀ ਤੁਹਾਨੂੰ ਵਾਪਸ ਜਾਣਾ ਪੈਣਾ। ਸੋ ਕਿਰਪਾ ਕਰਕੇ ਵੀ ਇਹ ਤਾਂ ਵੀਡੀਓ ਆਪਾਂ ਬਣਾਈ ਆ ਵੀ ਕੋਈ ਹੋਰ ਖੱਜਲ ਖਵਾਰ ਨਾ ਹੋਵੇ, ਕਿਸੇ ਦਾ ਇੰਨਾ ਖਰਚਾ ਬਣੇ, ਹਨਾ, ਤੇ ਖਰਚਾ ਪਵੇ। ਆ ਦੇਖੋ, ਸਾਰੀਆਂ ਗੱਡੀਆਂ ਖੜੀਆਂ ਇੱਥੇ, ਤਾਂ ਕਰਕੇ।
ਬੈਨ ਲਾ ਦੇਣਗੇ ਸਾਨੂੰ ਯਾਰ ਕਹਿੰਦਾ।
ਗੱਲ ਤਾਂ ਇਹੀ ਹੈ ਨਾ ਵੀ ਰੂਟ ਬੰਦ ਆ ਨਾ। ਦੇਖੋ, ਰੋਡ ਦਾ ਕੰਮ ਚੱਲ ਰਿਹਾ ਹੈ। ਇਹ ਵੱਡਾ ਇੰਟਰਨੈਸ਼ਨਲ ਰੋਡ ਆ ਇਹ। ਸੋ ਕਿਰਪਾ ਕਰਕੇ ਧਿਆਨ ਰੱਖਿਆ ਜਾਵੇ ਇਹ ਚੀਜ਼ ਦਾ, ਹਨਾ।